ਡੇਰਾ ਮੁਖੀ ਰਾਮ ਰਹੀਮ ਦਾ ਇੱਕ ਵਾਰ ਫਿਰ ਤੋਂ ਜੇਲ੍ਹ ਤੋਂ ਬਾਹਰ ਆਉਣ ਦਾ ਰਸਤਾ ਲਗਭਗ ਸਾਫ਼ ਹੋ ਗਿਆ ਹੈ, ਕਿਉਂਕਿ ਅੱਜ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਹਰਿਆਣਾ ਸਰਕਾਰ ਨੂੰ ਰਾਮ ਰਹੀਮ ਨੂੰ ਪੈਰੋਲ ਜਾਂ ਫਿਰ ਫਰਲੋ ਦੇਣ ਦੇ ਲਈ ਨਵੇਂ ਦਿਸ਼ਾ ਨਿਰਦੇਸ਼ ਦਿੰਦੇ ਹੋਏ ਗੇਂਦ ਹਰਿਆਣਾ ਸਰਕਾਰ ਦੇ ਪਾਲੇ ਦੇ ਵਿੱਚ ਸੁੱਟ ਦਿੱਤੀ ਹੈ, ਜਿਸ ਤੋਂ ਬਾਅਦ SGPC ਨੂੰ ਇੱਕ ਵੱਡਾ ਝਟਕਾ ਲੱਗਿਆ, ਕਿਉਂਕਿ ਵਾਰ-ਵਾਰ ਮਿਲਣ ਵਾਲੀ ਫਰਲੋ ਜਾਂ ਫਿਰ ਪੈਰੋਲ ਨੂੰ ਰੋਕਣ ਦੇ ਲਈ ਇੱਕ ਪਟੀਸ਼ਨ ਹੈ ਜਿਹੜੀ SGPC ਵੱਲੋਂ ਮਾਣਯੋਗ ਕੋਰਟ ਦੇ ਵਿੱਚ ਪਾਈ ਗਈ ਸੀ ਅਤੇ ਇਸ ਪਟੀਸ਼ਨ ਦਾ ਅੱਜ ਨਿਪਟਾਰਾ ਜਿਹੜਾ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਕਰ ਦਿੱਤਾ ਗਿਆ ਤੇ ਨਵੇਂ ਦਿਸ਼ਾ ਨਿਰਦੇਸ਼ ਨੇ ਜਿਹੜੇ ਉਹ ਹਰਿਆਣਾ ਸਰਕਾਰ ਨੂੰ ਦੇ ਦਿੱਤੇ ਨੇ ਤੇ ਨਾਲ ਹੀ ਨਾਲ ਇਹ ਕਿਹਾ ਕਿ ਇੱਕ ਕੰਪੀਟੈਂਟ ਅਥਾਰਟੀ ਹੈ ਜਿਹੜੀ ਇਸ ਮਾਮਲੇ ਦੇ ਉੱਪਰ ਨਿਰਣਾ ਲਵੇਗੀ। ਸੋ ਕਹਿ ਦੇ ਸਕਦੇ ਆ ਕਿ ਇਹ ਪਟੀਸ਼ਨ ਦੇ ਵਿੱਚ ਇੱਕ ਝਟਕਾ ਜਿਹੜਾ ਜੋ SGPC ਵੱਲੋਂ ਪਟੀਸ਼ਨ ਪਾਈ ਗਈ ਸੀ ਇਸ ਬਾਰ-ਬਾਰ ਦੀ ਫਰਲੋ ਅਤੇ ਪੈਰੋਲ ਨੂੰ ਰੋਕਣ ਦੇ ਲਈ, ਉਸ ਵਿੱਚ ਵੱਡਾ ਝਟਕਾ SGPC ਨੂੰ ਲੱਗਿਆ। ਦੱਸ ਦਈਏ ਕਿ ਵਾਰ-ਵਾਰ ਮਿਲਣ ਵਾਲੀ ਪੈਰੋਲ ਜਾਂ ਫਿਰ ਜੋ ਵਾਰ-ਵਾਰ ਪੈਰੋਲ ਅਤੇ ਫਰਲੋ ਮਿਲ ਰਹੀ ਸੀ, ਉਸ ਸੰਬੰਧ ਦੇ ਵਿੱਚ ਇੱਕ ਜਿਹੜੀ ਪਟੀਸ਼ਨ ਹੈ SGPC ਵੱਲੋਂ ਉਸ ਵੇਲੇ ਪਾਈ ਗਈ ਸੀ ਜਦੋਂ ਜਨਵਰੀ ਮਹੀਨੇ ਦੇ ਵਿੱਚ, ਇਸੇ ਸਾਲ ਜਨਵਰੀ ਮਹੀਨੇ ਦੇ ਵਿੱਚ ਪੈ ਪੰਜਾਹ ਦਿਨ ਦੀ ਪੈਰੋਲ ਹੈ ਜਿਹੜੀ ਡੇਰਾ ਮੁਖੀ ਨੂੰ ਮਿਲੀ ਸੀ, ਤਾਂ ਉਸ ਦੇ ਸੰਦਰਭ ਦੇ ਵਿੱਚ ਇਹ ਪਟੀਸ਼ਨ ਪਾਈ ਗਈ ਸੀ। ਉਸ ਪਟੀਸ਼ਨ ਦੇ ਨਿਪਟਾਰੇ ਦੇ ਵਿੱਚ ਇੱਕ ਜਵਾਬ ਹੈ ਜਿਹੜਾ ਤਲਬ ਕੀਤਾ ਗਿਆ ਸੀ ਹਰਿਆਣਾ ਸਰਕਾਰ ਦੇ ਵੱਲੋਂ ਵੀ ਜਿਸ ਤਰੀਕੇ ਦੇ ਕੇਸ ਦੇ ਵਿੱਚ ਗੰਭੀਰ ਇਲਜ਼ਾਮਾਂ ਦੇ ਤਹਿਤ ਜੋ ਰਾਮ ਰਹੀਮ ਨੇ ਜਿਹੜੀ ਸਜ਼ਾ ਭੁਗਤ ਰਹੇ ਨੇ, ਹੋਰ ਉਸ ਤਰ੍ਹਾਂ ਦੇ ਕੇਸਾਂ ਦੇ ਵਿੱਚ ਕਿੰਨੇ ਲੋਕਾਂ ਨੂੰ ਇਸ ਤਰੀਕੇ ਨਾਲ ਪੈਰੋਲ ਜਾਂ ਫਿਰ ਫਰਲੋ ਦਿੱਤੀ ਜਾ ਰਹੀ ਹੈ। ਤੇ ਉਸ ਜਵਾਬ ਦੇ ਵਿੱਚ ਹਰਿਆਣਾ ਸਰਕਾਰ ਦੇ ਵੱਲੋਂ ਕਿਹਾ ਗਿਆ ਸੀ ਕਿ ਇਸ ਤਰ੍ਹਾਂ ਦੇ ਜਿਹੜੇ ਲੋਕ ਨੇ ਜਿਨ੍ਹਾਂ ਦੇ ਉੱਪਰ ਹੱਤਿਆ ਜਾਂ ਫਿਰ ਬਲਾਤਕਾਰ ਦੇ ਇਲਜ਼ਾਮ ਨੇ, ਇਸ ਤਰ੍ਹਾਂ ਦੇ ਅਠਾਸੀ ਲੋਕਾਂ ਨੂੰ, ਅਠਾਸੀ ਲੋਕਾਂ ਨੂੰ ਜਿਹੜੀ ਹੈਗੀ ਪੈਰੋਲ ਤੇ ਨਾਲ ਹੀ ਨਾਲ ਫਰਲੋ ਹੈ ਜਿਹੜੀ ਹਰਿਆਣਾ ਸਰਕਾਰ ਦੇ ਵੱਲੋਂ ਸਮੇਂ-ਸਮੇਂ ਤੇ ਦਿੱਤੀ ਗਈ ਹੈ। ਇਸ ਤੋਂ ਬਾਅਦ ਇੱਕ ਵਾਰ ਫਿਰ ਤੋਂ ਜਵਾਬ ਮੰਗਿਆ ਗਿਆ ਹਰਿਆਣਾ ਸਰਕਾਰ ਦੇ ਕੋਲੋਂ ਹਾਈ ਕੋਰਟ ਦੇ ਵੱਲੋਂ ਕਿ ਕਿੰਨੇ ਲੋਕਾਂ ਦੀ ਪੈਰੋਲ ਜਾਂ ਫਿਰ ਫਰਲੋ ਹੈ ਜਿਹੜੀ ਹਰਿਆਣਾ ਸਰਕਾਰ ਦੇ ਵੱਲੋਂ ਰੋਕੀ ਗਈ ਹੈ ਜਾਂ ਫਿਰ ਉਹਨਾਂ ਦੇ ਉੱਪਰ ਰੋਕ ਲਗਾਈ ਗਈ ਹੈ। ਤਾਂ ਉਸ ਦੇ ਜਵਾਬ ਦੇ ਵਿੱਚ ਵੀ ਹਰਿਆਣਾ ਸਰਕਾਰ ਦੇ ਵੱਲੋਂ ਦੋ ਇਸ ਤਰ੍ਹਾਂ ਦੇ ਕੇਸਾਂ ਦਾ ਹਵਾਲਾ ਦਿੱਤਾ ਗਿਆ ਜਿੱਥੇ ਕਿ ਇਸ ਤਰ੍ਹਾਂ ਦੇ ਦੋਸ਼ਾਂ ਦੇ ਵਿੱਚ ਸਜ਼ਾ ਕੱਟ ਰਹੇ ਜਿਹੜੇ ਲੋਕ ਨੇ ਉਹਨਾਂ ਨੂੰ ਪੈਰੋਲ ਜਾਂ ਫਰਲੋ ਨਹੀਂ ਦਿੱਤੀ ਗਈ, ਜਿਸ ਦੇ ਵਿੱਚ ਇੱਕ ਵਿਅਕਤੀ ਦਾ ਉਹਨਾਂ ਨੇ ਦੱਸਿਆ ਕਿ ਉਹ ਜਦੋਂ ਪੈਰੋਲ ਤੇ ਗਿਆ ਸੀ ਤਾਂ ਸਹੀ ਸਮੇਂ ਦੇ ਉੱਪਰ ਪੈਰੋਲ ਖਤਮ ਹੋਣ ਦੇ ਦੌਰਾਨ ਉਹ ਵਾਪਸ ਨਹੀਂ ਆਇਆ ਸੀ ਜੇਲ੍ਹ ਦੇ ਵਿੱਚ। ਤਕਰੀਬਨ ਦੋ ਮਹੀਨਿਆਂ ਬਾਅਦ, ਪੈਰੋਲ ਖਤਮ ਹੋਣ ਤੋਂ ਦੋ ਮਹੀਨੇ ਬਾਅਦ ਉਹ ਉਹਨੇ ਆ ਕੇ ਸਰੈਂਡਰ ਕੀਤਾ ਸੀ, ਜਿਸ ਕਾਰਨ ਉਸ ਨੂੰ ਪੈਰੋਲ ਨਹੀਂ ਦਿੱਤੀ ਗਈ। ਤੇ ਇਸੇ ਤਰੀਕੇ ਦੇ ਨਾਲ ਇੱਕ ਹੋਰ ਮਾਮਲੇ ਦੇ ਵਿੱਚ ਵੀ ਐਡਰੈਸ, ਉਸ ਵਿਅਕਤੀ ਦਾ ਐਡਰੈਸ ਕਨਫਰਮ ਨਾ ਹੋਣ ਕਾਰਨ ਉਸ ਨੂੰ ਪੈਰੋਲ ਨਹੀਂ ਦਿੱਤੀ ਗਈ। ਲੇਕਿਨ ਅਠਾਸੀ ਉਨਾਨਵੇਂ ਲੋਕਾਂ ਦੀ ਜਿਹੜੀ ਲਿਸਟ ਹੈ ਉਹ ਮਾਣਯੋਗ ਹਾਈ ਕੋਰਟ ਦੇ ਵਿੱਚ ਹਰਿਆਣਾ ਸਰਕਾਰ ਵੱਲੋਂ ਸੌਂਪੀ ਗਈ ਸੀ ਕਿ ਇਹਨਾਂ ਇਲਜ਼ਾਮਾਂ ਦੇ ਤਹਿਤ ਜਿਹੜੇ ਲੋਕ ਨੇ ਸਜ਼ਾ ਕੱਟ ਰਹੇ ਨੇ, ਉਹਨਾਂ ਨੂੰ ਕਦੋਂ ਕਦੋਂ ਤੇ ਕਿਸ ਤਰੀਕੇ ਦੇ ਨਾਲ ਪੈਰੋਲ ਜਾਂ ਫਿਰ ਫਰਲੋ ਦਿੱਤੀ ਗਈ ਹੈ। ਸੋ ਇਸ ਮਾਮਲੇ ਦੇ ਉੱਪਰ ਪੂਰੀ ਜਦੋਂ ਸੁਣਵਾਈ ਹੋਈ ਹੈ, ਹੁਣ ਇਹ ਜਾਚਕਾ ਦਾ ਪਟੀਸ਼ਨ ਦਾ ਜੋ ਨਿਪਟਾਰਾ ਗਾ ਉਹ ਕਰ ਦਿੱਤਾ ਗਿਆ ਅੱਜ ਪੰਜਾਬ ਹਰਿਆਣਾ ਹਰਿਆਣਾ ਹਾਈ ਕੋਰਟ ਦੇ ਵੱਲੋਂ, ਤੇ ਪੂਰਨ ਤੌਰ ਤੇ ਹੁਣ ਹਰਿਆਣਾ ਸਰਕਾਰ ਦੀ ਗੇਂਦ ਹੈ ਜਿਹੜੀ ਉਹਦੇ ਪਾਲੇ 'ਚ ਸੁੱਟ ਦਿੱਤੀ ਗਈ ਹੈ ਕਿ ਉਹਨਾਂ ਦੀ ਕੋਈ ਕੰਪੀਟੈਂਟ ਅਥਾਰਟੀ ਹੈ ਜਿਹੜੀ ਉਹ ਹੁਣ ਇਸ ਉੱਪਰ ਫੈਸਲਾ ਲਏਗੀ ਕਿ ਰਾਮ ਰਹੀਮ ਨੂੰ ਅੱਗੇ ਤੋਂ ਪੈਰੋਲ ਦੇਣੀ ਹੈ ਜਾਂ ਫਿਰ ਨਹੀਂ। ਸੋ ਉਹਨਾਂ ਨੇ ਕਿਹਾ ਕਿ ਜਿਹੜੇ ਕਾਨੂੰਨ ਨਿਯਮ ਨੇ ਉਹਨਾਂ ਦੇ ਆਧਾਰ ਦੇ ਉੱਪਰ ਹਰਿਆਣਾ ਸਰਕਾਰ ਦੀ ਕੰਪੀਟੈਂਟ ਅਥਾਰਟੀ ਨੇ ਦੇਖਣਾ ਹੈ ਕਿ ਕਦੋਂ ਫਰਲੋ ਦੇਣੀ ਹੈ ਰਾਮ ਰਹੀਮ ਨੂੰ ਅਤੇ ਕਦੋਂ ਉਸ ਨੂੰ ਪੈਰੋਲ ਦੇਣੀ ਹੈ। ਸੋ ਜੋ SGPC ਹੈ ਉਹ ਲਗਾਤਾਰ ਇਹ ਗੱਲ ਕਹਿੰਦੀ ਨਜ਼ਰ ਆ ਰਹੀ ਸੀ ਆਪਣੀ ਪਟੀਸ਼ਨ ਦੇ ਵਿੱਚ ਕਿ ਰਾਜਨੀਤਿਕ ਫਾਇਦਾ ਲੈਣ ਦੇ ਲਈ ਸਰਕਾਰ ਦੇ ਵੱਲੋਂ ਲਗਾਤਾਰ ਰਾਮ ਰਹੀਮ ਨੂੰ ਜਿਹੜੀ ਪੈਰੋਲ ਜਾਂ ਫਿਰ ਫਰਲੋ ਦਿੱਤੀ ਜਾ ਰਹੀ ਹੈ। ਸੋ ਦੱਸ ਦਈਏ, ਜੇਕਰ ਕੁੱਲ ਇਹਨਾਂ ਦੀ ਪੈਰੋਲ ਜਾਂ ਫਰਲੋ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਹੁਣ ਤੱਕ ਤਕਰੀਬਨ ਨੌ ਵਾਰ ਜਿਹੜੀ ਪੈਰੋਲ ਜਾਂ ਫਿਰ ਫਰਲੋ ਹੈ ਰਾਮ ਰਹੀਮ ਨੂੰ ਦਿੱਤੀ ਜਾ ਚੁੱਕੀ ਹੈ। ਜੇਕਰ ਦੋ ਹਜ਼ਾਰ ਵੀਹ ਦੀ ਗੱਲ ਕਰੀਏ ਤਾਂ ਚੌਵੀ ਅਕਤੂਬਰ ਦੋ ਹਜ਼ਾਰ ਵੀਹ ਨੂੰ ਇੱਕ ਦਿਨ ਦੀ ਪੈਰੋਲ ਦੇ ਉੱਪਰ ਡੇਰਾ ਮੁਖੀ ਰਾਮ ਰਹੀਮ ਜੇਲ੍ਹ ਤੋਂ ਬਾਹਰ ਆਏ ਸੀ। ਉਸ ਤੋਂ ਬਾਅਦ ਇੱਕੀ ਮਈ ਦੋ ਹਜ਼ਾਰ ਇੱਕੀ ਨੂੰ ਇੱਕ ਦਿਨ ਦੀ ਪੈਰੋਲ ਦੇ ਉੱਪਰ ਡੇਰਾ ਮੁਖੀ ਫਿਰ ਤੋਂ ਬਾਹਰ ਆਏ ਸੀ ਅਤੇ ਅਕਤੂਬਰ ਦੋ ਹਜ਼ਾਰ ਬਾਈ ਦੇ ਵਿੱਚ ਇਹ ਜਿਹੜੀ ਪੈਰੋਲ ਹੈ ਉਹਨਾਂ ਨੂੰ ਚਾਲੀ ਦਿਨ ਦੀ ਮਿਲੀ ਸੀ, ਲੇਕਿਨ ਕੁਝ ਸ਼ਰਤਾਂ ਨੇ ਜਿਹੜੀਆਂ ਮਾਣਯੋਗ ਅਦਾਲਤ ਦੇ ਵੱਲੋਂ ਲਗਾਈਆਂ ਗਈਆਂ ਸੀ ਕਿ ਇਹਨਾਂ ਸ਼ਰਤਾਂ ਦੇ ਤਹਿਤ ਹੀ ਉਹਨਾਂ ਨੂੰ ਪੈਰੋਲ ਮਿਲੀ ਹੈ ਅਤੇ ਉਹਨਾਂ ਸ਼ਰਤਾਂ ਦਾ ਜੋ ਉਹਨਾਂ ਨੂੰ ਪਾਲਣਾ ਕਰਨਾ ਪਵੇਗਾ ਤੇ ਚਾਲੀ ਦਿਨ ਦੀ ਉਹਨਾਂ ਨੂੰ ਉਹ ਪੈਰੋਲ ਦਿੱਤੀ ਗਈ ਸੀ। ਉਸ ਤੋਂ ਬਾਅਦ ਜੂਨ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਹੀ ਇੱਕ ਮਹੀਨੇ ਦੀ ਪੈਰੋਲ ਦਿੱਤੀ ਗਈ ਸੀ ਤੇ ਜੇਕਰ ਸੱਤ ਫਰਵਰੀ ਦੋ ਹਜ਼ਾਰ ਬਾਈ ਦੀ ਗੱਲ ਕਰੀਏ ਤਾਂ ਇੱਕੀ ਦਿਨ ਦੀ ਪੈਰੋਲ ਫਰਵਰੀ ਦੇ ਵਿੱਚ ਵੀ ਉਹਨਾਂ ਨੂੰ ਪੈਰੋਲ ਜਿਹੜੀ ਹੈ ਇੱਕੀ ਦਿਨ ਦੀ ਦਿੱਤੀ ਗਈ ਸੀ। ਇੱਕੀ ਜਨਵਰੀ ਦੋ ਹਜ਼ਾਰ ਤੇਈ ਨੂੰ ਉਹ ਫਿਰ ਤੋਂ ਚਾਲੀ ਦਿਨਾਂ ਦੇ ਲਈ ਜੇਲ੍ਹ ਤੋਂ ਬਾਹਰ ਆਏ ਸੀ। ਵੀਹ ਜੁਲਾਈ ਦੋ ਹਜ਼ਾਰ ਤੇਈ ਨੂੰ ਤੀਹ ਦਿਨ ਦੇ ਲਈ ਉਹ ਜੇਲ੍ਹ ਤੋਂ ਬਾਹਰ ਆਏ ਸੀ। ਨਵੰਬਰ ਦੋ ਹਜ਼ਾਰ ਤੇਈ ਦੇ ਵਿੱਚ ਵੀ ਇੱਕੀ ਦਿਨ ਦੇ ਲਈ ਉਹਨਾਂ ਨੂੰ ਬਾਹਰ ਆਉਣ ਦੇ ਜਿਹੜੇ ਨੇ ਉਹ ਮਿਲ ਚੁੱਕੀ ਸੀ ਇਜਾਜ਼ਤ, ਇੱਕੀ ਦਿਨ ਦੇ ਲਈ ਉਹ ਬਾਹਰ ਰਹੇ ਸੀ। ਤੇ ਜਨਵਰੀ ਉੱਨੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਪੰਜਾਹ ਦਿਨ ਦੀ ਜਿਹੜੀ ਆ ਉਹ ਪੈਰੋਲ ਡੇਰਾ ਮੁਖੀ ਰਾਮ ਰਹੀਮ ਨੂੰ ਦਿੱਤੀ ਗਈ ਸੀ, ਜਿਸ ਦਾ ਵਿਰੋਧ SGPC ਦੇ ਵੱਲੋਂ ਕੀਤਾ ਗਿਆ ਸੀ ਤੇ ਤਰਕ ਦਿੱਤਾ ਗਿਆ ਸੀ ਕਿ ਰਾਜਨੀਤਿਕ ਇੱਛਾਵਾਂ ਦੀ ਪੂਰਤੀ ਦੇ ਲਈ ਹਰਿਆਣਾ ਸਰਕਾਰ ਦੇ ਵੱਲੋਂ ਅਕਸਰ ਚੋਣਾਂ ਦੇ ਸਮੇਂ ਉਹਨਾਂ ਨੂੰ ਪੈਰੋਲ ਜਾਂ ਫਿਰ ਫਰਲੋ ਦੇ ਦਿੱਤੀ ਜਾਂਦੀ ਹੈ। ਦੱਸ ਦਈਏ ਕਿ ਦੋ ਨਵੰਬਰ ਮਾਫ ਕਰਨਾ ਜਨਵਰੀ ਉੱਨੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਜਿਹੜੀ ਇਹ ਪੈਰੋਲ ਮਿਲੀ ਸੀ ਉਹ ਪੰਜਾਹ ਦਿਨ ਦੀ ਸੀ, ਲੇਕਿਨ ਬਾਅਦ ਦੇ ਵਿੱਚ ਦਸ ਦਿਨ ਦੀ ਹੋਰ ਵਾਧਾ ਇਸ ਪੈਰੋਲ ਦੇ ਵਿੱਚ ਕਰ ਦਿੱਤਾ ਗਿਆ ਸੀ। ਕੁੱਲ ਸੱਠ ਦਿਨਾਂ ਦੀ ਪੈਰੋਲ ਹੈ ਜਿਹੜੀ ਉਸ ਸਮੇਂ ਮਿਲੀ ਸੀ। ਇਸ ਪੈਰੋਲ ਤੋਂ ਬਾਅਦ ਹੀ SGPC ਦੇ ਵੱਲੋਂ ਰੁਖ ਕੀਤਾ ਗਿਆ ਸੀ ਇਸ ਪੈਰੋਲ ਜਾਂ ਫਰਲੋ ਦੇ ਸੰਬੰਧ ਦੇ ਵਿੱਚ ਇਸ ਦੀ ਵਿਰੋਧਤਾ ਕਰਦੇ ਹੋਏ ਹਾਈ ਕੋਰਟ ਦੇ ਵਿੱਚ। ਸੋ ਹੁਣ ਹਾਈ ਕੋਰਟ ਦੇ ਵਿੱਚ ਇਸ ਪਟੀਸ਼ਨ ਦਾ ਨਿਪਟਾਰਾ ਹੋ ਚੁੱਕਿਆ ਹੈ। ਸੋ ਪੂਰੀ ਤਰ੍ਹਾਂ ਹਰਿਆਣਾ ਸਰਕਾਰ ਨੂੰ ਜਿਹੜੇ ਹੱਕ ਨੇ ਉਹ ਦੇ ਦਿੱਤੇ ਗਏ ਨੇ ਕਿ ਉਹ ਕਾਨੂੰਨ ਦੇ ਆਧਾਰ ਦੇ ਉੱਪਰ, ਜੋ ਗਾਈਡਲਾਈਨਸ ਨੇ ਜੇਲ੍ਹ ਦੀਆਂ, ਉਹਨਾਂ ਦੇ ਆਧਾਰ ਦੇ ਉੱਪਰ ਉਹਨਾਂ ਦੀ ਕੋਈ ਕੰਪੀਟੈਂਟ ਅਥਾਰਟੀ ਹੈ, ਉਹ ਫੈਸਲਾ ਲਏਗੀ ਅੱਗੇ ਤੋਂ ਕਿ ਕਦੋਂ ਉਹਨਾਂ ਨੂੰ ਪੈਰੋਲ ਦੇਣੀ ਹੈ ਕਾਨੂੰਨ ਦੇ ਮੁਤਾਬਕ ਤੇ ਕਦੋਂ ਉਹਨਾਂ ਨੂੰ ਫਰਲੋ ਦੇਣੀ ਆ। ਸੋ ਇਹ ਜਿਹੜੇ ਆਰਡਰ ਨੇ ਹੁਣ ਬਾਹਰ ਆਏ ਨੇ, ਜਿਸ ਤੋਂ ਬਾਅਦ ਇਸ ਪਟੀਸ਼ਨ ਦੇ ਉੱਪਰ ਨਿਪਟਾਰਾ ਹੁੰਦੇ ਹੋਏ ਅਗਲੀ ਵਾਰ ਵੀ ਜਦੋਂ ਪੈਰੋਲ ਜਾਂ ਫਿਰ ਫਰਲੋ ਡੇਰਾ ਮੁਖੀ ਰਾਮ ਰਹੀਮ ਨੂੰ ਦਿੱਤੀ ਜਾਏਗੀ, ਉਹ ਫੈਸਲਾ ਹਾਈ ਕੋਰਟ ਨਹੀਂ ਕਰੇਗੀ, ਸਗੋਂ ਹਰਿਆਣਾ ਸਰਕਾਰ ਦੇ ਵੱਲੋਂ ਸਿੱਧੇ ਤੌਰ ਤੇ ਕਹੀਏ ਵੀ ਹਰਿਆਣਾ ਸਰਕਾਰ ਦੀ ਕੰਪੀਟੈਂਟ ਅਥਾਰਟੀ, ਭਾਵ ਕਿ ਹਰਿਆਣਾ ਸਰਕਾਰ ਹੀ ਇਹ ਹੁਣ ਫੈਸਲਾ ਕਰੇਗੀ। SGPC ਨੂੰ ਇਸ ਮਾਮਲੇ ਦੇ ਵਿੱਚ ਵੱਡਾ ਤੇ ਕਰਾਰਾ ਝਟਕਾ ਲੱਗਿਆ ਹੋਇਆ ਅੱਜ ਦਿਖਾਈ ਦੇ ਰਿਹਾ ਹੈ। ਸੋ ਲਗਾਤਾਰ ਇਹ ਕੇਸ ਚਰਚਾਵਾਂ ਦੇ ਵਿੱਚ ਰਿਹਾ ਸੀ, ਲਗਾਤਾਰ ਚਰਚਾ ਚੱਲਦੀ ਰਹੀ ਸੀ ਕਿ ਵਾਰ-ਵਾਰ ਆਖਰ ਫਰਲੋ ਜਾਂ ਪੈਰੋਲ ਕਿਉਂ ਦਿੱਤੀ ਜਾ ਰਹੀ ਹੈ। ਸੋ ਇਸ ਸਬੰਧ ਦੇ ਵਿੱਚ ਇਸ ਮਾਮਲੇ ਦੀ ਸੁਣਵਾਈ ਦੇ ਦੌਰਾਨ ਹਰਿਆਣਾ ਸਰਕਾਰ ਨੇ ਹਾਈ ਕੋਰਟ ਨੂੰ ਸਫਾਈ ਦਿੱਤੀ ਸੀ ਕਿ ਇਕੱਲੇ ਰਾਮ ਰਹੀਮ ਨੂੰ ਹੀ ਨਹੀਂ, ਬਲਕਿ ਹੱਤਿਆ ਤੇ ਬਲਾਤਕਾਰ ਜੈਸੇ ਗੰਭੀਰ ਮਾਮਲਿਆਂ ਵਿੱਚ ਸਜ਼ਾ ਕੱਟ ਰਹੇ ਅੱਸੀ ਤੋਂ ਵੱਧ ਕੈਦੀਆਂ ਨੂੰ ਉਹਨਾਂ ਨੂੰ ਨਿਯਮਾਂ ਦੇ ਅਨੁਸਾਰ ਕਾਨੂੰਨ ਦੇ ਮੁਤਾਬਕ ਪੈਰੋਲ ਜਾਂ ਫਿਰ ਫਰਲੋ ਦਾ ਜਿਹੜਾ ਲਾਭ ਆ ਉਹ ਦਿੱਤਾ ਜਾ ਰਿਹਾ ਹੈ। ਤੇ ਇਸ ਤੋਂ ਬਾਅਦ ਹੁਣ ਇਹ ਜਿਹੜਾ ਨਿਪਟਾਰਾ ਇਸ ਦਾ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਹੁਣ ਜਿਹੜੀ ਪੈਰੋਲ ਹੈ, ਅਗਲੇਰੇ ਸਮੇਂ ਤੋਂ ਵੀ ਅਗਲੇ ਸਮੇਂ ਦੇ ਭਵਿੱਖ ਦੇ ਵਿੱਚ ਵੀ ਜਦੋਂ ਵੀ ਪੈਰੋਲ ਜਾਂ ਫਿਰ ਰਾਮ ਰਹੀਮ ਨੂੰ ਫਰਲੋ ਦੀ ਲੋੜ ਹੋਏਗੀ, ਤਾਂ ਹੁਣ ਉਹਨਾਂ ਨੂੰ ਜਿਵੇਂ ਇਸ ਵਾਰ ਹਾਈ ਕੋਰਟ ਦੇ ਵਿੱਚ ਆਪਣੀ ਅਰਜ਼ੀ ਲਗਾਉਣੀ ਪਈ, ਉਸ ਅਰਜ਼ੀ ਲਗਾਉਣ ਦੀ ਜ਼ਰੂਰਤ ਨਹੀਂ ਪਵੇਗੀ। ਸੋ SGPC ਨੂੰ ਇੱਕ ਵੱਡਾ ਤੇ ਕਰਾਰਾ ਝਟਕਾ ਇਸ ਮਾਮਲੇ ਦੇ ਵਿੱਚ ਲੱਗਦਾ ਹੋਇਆ ਦਿਖਾਈ ਦੇ ਰਿਹਾ। ਭਾਵੇਂ ਕਿ ਲਗਾਤਾਰ SGPC ਵੱਲੋਂ ਇਹ ਗੱਲ ਦਿੱਤੀ ਜਾ ਰਹੀ ਹੈ, ਤਰਕ ਦਿੱਤੇ ਜਾ ਰਹੇ ਸੀ ਕਿ ਰਾਜਨੀਤਿਕ ਇਹਨਾਂ ਦੀ ਪੂਰਤੀ ਦੇ ਲਈ, ਕਿਉਂਕਿ ਡੇਰਾ ਮੁਖੀ ਦੇ ਪਿੱਛੇ ਇੱਕ ਵੱਡਾ ਸਮੁਦਾਇ ਆ, ਉਹਨਾਂ ਦੇ ਜਿਹੜੇ ਚੇਲੇ ਨੇਗੇ ਜਾਂ ਫਿਰ ਡੇਰੇ ਦੇ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਦੀ ਵੋਟ ਦਾ ਇਸਤੇਮਾਲ ਕਰਨ ਦੇ ਲਈ ਵੱਖ-ਵੱਖ ਸਮੇਂ ਦੇ ਉੱਪਰ ਸਰਕਾਰਾਂ ਦੇ ਵੱਲੋਂ ਇਹਨਾਂ ਨੂੰ ਪੈਰੋਲ ਜਾਂ ਫਿਰ ਫਰਲੋ ਦਿੱਤੀ ਗਈ ਹੈ। ਲੇਕਿਨ ਹੁਣ ਜਦੋਂ ਨਿਯਮਾਂ ਤੇ ਕਾਨੂੰਨਾਂ ਦੀ ਗੱਲ ਹੋਈ, ਦੋ ਵਾਰ ਆਪਣਾ ਜਿਹੜਾ ਜਵਾਬ ਆ ਉਹ ਹਾਈ ਕੋਰਟ ਦੇ ਵਿੱਚ ਮਾਣਯੋਗ ਅਦਾਲਤ ਦੇ ਵਿੱਚ ਹਰਿਆਣਾ ਸਰਕਾਰ ਦੇ ਵੱਲੋਂ ਦਾਇਰ ਕੀਤਾ ਗਿਆ ਸੀ। ਪਹਿਲਾਂ ਇਹ ਦੱਸਿਆ ਗਿਆ ਸੀ ਕਿ ਹੱਤਿਆ ਅਤੇ ਬਲਾਤਕਾਰ ਦੀ ਸਜ਼ਾ ਕੱਟ ਰਹੇ ਕਿੱਡੇ ਦੋਸ਼ੀਆਂ ਨੂੰ ਕਾਨੂੰਨ ਦੇ ਮੁਤਾਬਕ ਪੈਰੋਲ ਜਾਂ ਫਰਲੋ ਦਿੱਤੀ ਗਈ ਆ, ਉਹਦਾ ਪੂਰੀ ਲਿਸਟ ਸੌਂਪੀ ਗਈ ਸੀ, ਅੱਸੀ ਤੋਂ ਵੱਧ ਲੋਕਾਂ ਦਾ ਨਾਮ ਦਿੱਤਾ ਗਿਆ ਸੀ ਤੇ ਨਾਲ ਹੀ ਨਾਲ ਕਿਹਨਾਂ ਨੂੰ ਪੈਰੋਲ ਨਹੀਂ ਦਿੱਤੀ ਗਈ, ਇਸ ਤਰ੍ਹਾਂ ਦੇ ਕੈਦੀ ਜੋ ਹੱਤਿਆ ਤੇ ਬਲਾਤਕਾਰ ਦੇ ਗੰਭੀਰ ਦੋਸ਼ਾਂ ਦੇ ਤਹਿਤ ਸਜ਼ਾ ਕੱਟ ਰਹੇ ਨੇ, ਕਿੰਨੇ ਲੋਕਾਂ ਨੂੰ ਪੈਰੋਲ ਨਹੀਂ ਜਾਂ ਫਿਰ ਫਰਲੋ ਨਹੀਂ ਦਿੱਤੀ ਗਈ ਤੇ ਕਿਉਂ ਨਹੀਂ ਦਿੱਤੀ ਗਈ, ਉਸ ਦਾ ਵੀ ਉਹਨਾਂ ਦੇ ਵੱਲੋਂ ਜਵਾਬ ਆ ਜਿਹੜਾ ਮਾਣਯੋਗ ਹਾਈ ਕੋਰਟ ਦੇ ਵਿੱਚ ਦਾਖਲ ਕੀਤਾ ਗਿਆ, ਜਿਸ ਤੋਂ ਬਾਅਦ ਅੱਜ ਨਵੇਂ ਦਿਸ਼ਾ ਨਿਰਦੇਸ਼ ਨੇ ਜਿਹੜੇ ਉਹ ਹਰਿਆਣਾ ਸਰਕਾਰ ਨੂੰ ਦਿੱਤੇ ਗਏ ਨੇ ਤੇ ਕਿਹਾ ਗਿਆ ਕਿ ਅੱਗੇ ਸਮੇਂ ਵੀ ਜਦੋਂ ਵੀ ਪੈਰੋਲ ਜਾਂ ਫਿਰ ਫਰਲੋ ਦੇਣੀ ਹੋਵੇਗੀ, ਕਾਨੂੰਨ ਮੁਤਾਬਕ ਜੋ ਗਾਈਡਲਾਈਨਸ ਉਸ ਦੇ ਮੁਤਾਬਕ ਇੱਕ ਕੰਪੀਟੈਂਟ ਸੰਸਥਾ ਜਿਹੜੀ ਹੋਏਗੀ, ਅਥਾਰਟੀ ਹੋਏਗੀ, ਕੰਪੀਟੈਂਟ ਅਥਾਰਟੀ ਹੋਵੇਗੀ ਹਰਿਆਣਾ ਸਰਕਾਰ ਦੇ ਵੱਲੋਂ, ਉਹ ਹੀ ਇਹ ਫੈਸਲਾ ਕਰੇਗੀ। ਹਾਈ ਕੋਰਟ ਇਸ ਵਿੱਚ ਦਖਲ ਅੰਦਾਜ਼ੀ ਅੱਗੇ ਤੋਂ ਕਰਦਾ ਹੋਇਆ ਦਿਖਾਈ ਨਹੀਂ ਦੇਵੇਗਾ। ਸੋ ਭਾਵ ਕਹਿ ਦਈਏ ਕਿ ਇੱਕੀ ਦਿਨ ਦੀ ਜਿਹੜੀ ਫਰਲੋ ਦੇ ਲਈ ਹਾਈ ਕੋਰਟ ਦੇ ਵਿੱਚ ਰਾਮ ਰਹੀਮ ਡੇਰਾ ਮੁਖੀ ਪਹੁੰਚਿਆ ਸੀ, ਉਹ ਇੱਕੀ ਦਿਨ ਦੀ ਫਰਲੋ ਤਕਰੀਬਨ ਤਕਰੀਬਨ ਹੁਣ ਫਾਈਨਲ ਹੁੰਦੀ ਦਿਖਾਈ ਦੇ ਰਹੀ ਹੈ, ਕਿਉਂਕਿ ਜੋ ਜਵਾਬ ਦਿੱਤਾ ਗਿਆ ਹਰਿਆਣਾ ਸਰਕਾਰ ਦੇ ਵੱਲੋਂ, ਇਹ ਦਿੱਤਾ ਗਿਆ ਹੈ ਕਿ ਇਸ ਤਰ੍ਹਾਂ ਦੇ ਦੋਸ਼ੀਆਂ ਨੂੰ, ਇਸ ਤਰ੍ਹਾਂ ਦੇ ਕੈਦੀਆਂ ਨੂੰ ਫਰਲੋ ਦਿੱਤੀ ਜਾਂਦੀ ਰਹੀ ਹੈ, ਪੈਰੋਲ ਦਿੱਤੀ ਜਾਂਦੀ ਰਹੀ ਹੈ। ਇਸ ਕਰਕੇ ਹੁਣ ਤਕਰੀਬਨ ਤਕਰੀਬਨ ਕਲੀਅਰ ਹੋ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਇੱਕੀ ਦਿਨ ਦੀ ਫਰਲੋ ਦੇ ਉੱਪਰ ਰਾਮ ਰਹੀਮ ਜੇਲ੍ਹ ਤੋਂ ਬਾਹਰ ਆ ਸਕਦੇ ਨੇ। ਨਵੀਆਂ ਅਤੇ ਤਾਜ਼ਾ ਅਪਡੇਟ ਦੇ ਲਈ ਬਣੇ ਰਹੋ Rozana Lok Naad Tv ਦੇ ਨਾਲ।